bhana sidhu ਦੇ ਵਾਂਗ ਵੀ ਇਸ ਮੁੰਡੇ ਦੇ ਨਾਲ ਕੁੱਟਮਾਰ ਹੋਈ ਅਤੇ ਠੰਡਾ ਪਾਣੀ ਪਾਇਆ ਗਿਆ ਅਤੇ ਇਸ ਮੁੰਡੇ ਨੇ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਕੇ ਦੱਸਿਆ ਕਿ ਬਈ ਐਦਾਂ ਹੀ ਕਰਦੇ ਨੇ, ਠੰਡਾ ਪਾਣੀ ਪਾਉਂਦੇ ਨੇ, ਮੈਂ ਦਿਹਾੜੀਦਾਰ ਬੰਦਾ, ਮੈਨੂੰ ਕੰਮ ਤੋਂ ਬਿਠਾ ਕੇ ਰੱਖਤਾ। ਤੇ ਦੋਸਤੋ, ਕਹਿੰਦਾ ਜੇ ਆਪਾਂ bhana sidhu ਦੇ ਨਾਲ ਨਾ ਖੜੇ, ਕੱਲ੍ਹ ਨੂੰ ਤੁਹਾਡੇ ਨਾਲ ਵੀ ਇਹ ਘਟਨਾ ਵਾਪਰ ਸਕਦੀ ਹੈ। ਬਾਕੀ ਦੋਸਤੋ, ਆਓ ਲੈ ਚੱਲਦੇ ਹਾਂ ਇਸ ਦੀ ਪੂਰੀ ਵੀਡੀਓ ਦੇ ਵੱਲ, ਕੀ ਕਿਹਾ।
ਜਿਵੇਂ ਜਿਵੇਂ ਭਾਨੇ ਸਿੱਧੂ ਨਾਲ ਹੋਈ ਜਾਂਦੀ ਆ ਨਾ, ਸੇਮ ਹੀ ਆਏ ਮੇਰੇ ਨਾਲ ਹੋਈ ਆ ਬਈ, ਠੀਕ ਆ, ਜਮਾਂ ਸੇਮ। ਠੰਡਾ ਪਾਣੀ ਪਾਇਆ ਗਿਆ ਸੀ, ਠੀਕ ਆ, ਕਰਦੇ ਹੀ ਆਏ ਆ ਬਈ ਕਿ ਜਮਾਂ ਹੀ ਯਾਰ ਗੁਲਾਮ ਆ, ਅੱਜ ਵੀ ਆਪਣਾ ਪੰਜਾਬ ਗੁਲਾਮ ਆ। ਮ- ਜੇ ਆਪਾਂ ਇੱਕ ਦੂਜੇ ਦਾ ਨਾਂ ਸਾਥ ਦਿੱਤਾ, ਉਦੋਂ ਬੋਲੋਗੇ ਕਦੋਂ ਤੁਹਾਡੇ ਤੇ ਗੱਲ ਆ ਗਈ, ਠੀਕ ਆ। ਅੱਜ ਜਾਂ ਭਾਨੇ ਤੇ ਆ, ਠੀਕ ਆ, ਮੈਨੂੰ ਲੈ ਕੇ ਗਏ ਤੇ ਕ- ਮੈਨੂੰ ਵੀ ਕੰਮ ਤੋਂ ਅਗਲਿਆਂ ਨੇ ਬਾਤਾ, ਠੰਡੇ ਪਾਣੀ ਪਾ ਪਾ ਕੇ ਬੁਖਾਰ ਚੜਾ ਤੇ ਕਰਾਤੇ।
ਬਾਕੀ ਦੋਸਤੋ, ਜੋ ਪੰਜਾਬ ਦੇ ਹਾਲਾਤ ਨੇ, ਪੰਜਾਬ ਦੇ ਵਿੱਚ ਭਾਣੇ ਵਾਪਰ ਰਹੇ ਨੇ, ਉਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ। ਬਾਕੀ ਜੋ ਵੀਰ ਅਤੇ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਕੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।